ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। 1892 ਸਵੀਡਨ ਵਿੱਚ ਮਿੱਟੀ ਦੇ ਤੇਲ ਨਾਲ ਚੱਲਣ ਵਾਲੇ ਸਟੋਵ ਦੀ ਖੋਜ ਹੋਈ ਸੀ ਤੇ ਅਗਲੇ ਸਾਲਾਂ ਦੇ ਵਿੱਚ ਇਹ ਸਾਰੀ ਦੁਨੀਆ ਦੇ ਵਿੱਚ ਫੈਲ ਗਿਆ ਸੀ, ਕਿਉਂਕਿ ਇਹਨੂੰ ਚਲਾਉਣਾ ਬਹੁਤ ਸੌਖਾ ਸੀ। ਥੋੜ੍ਹੀ ਜਿਹੀ ਹਵਾ ਭਰ ਕੇ ਇਸ ਨੂੰ ਕਿਤੇ ਵੀ ਚਲਾਇਆ ਜਾ ਸਕਦਾ ਸੀ ਤੇ ਇਸ ਨੂੰ ਦੂਰ ਦੁਰਾਡੇ ਵੀ ਕਿਤੇ ਲਿਜਾਇਆ ਜਾ ਸਕਦਾ ਸੀ। ਇਸ ਤਰ੍ਹਾਂ ਇਹ ਇੱਕ ਬਹੁਤ ਹੀ ਕਾਰਗਰ ਵਸਤੂ ਸੀ ਅੱਗ ਚਲਾਉਣ ਦੇ ਲਈ। ਭਾਰਤ ਵਿੱਚ ਸਟੋਵ ਦੀ ਬਹੁਤ ਮਹੱਤਤਾ ਰਹੀ ਹੈ, ਪਰ ਆਮ ਤੌਰ 'ਤੇ ਲੋਕ ਸਟੋਵ ਨੂੰ ਸਟੋਪ ਹੀ ਕਹਿੰਦੇ ਹੈ। ਇਸ ਨੇ ਪਰਿਵਾਰਾਂ ਦੇ ਵਿੱਚ ਇੱਕ ਇਹੋ ਜਿਹਾ ਕਾਰਨਾਮਾ ਵੀ ਕੀਤਾ ਜੋ ਬਹੁਤ ਹੀ ਦੁਖਦਾਇਕ ਸੀ। ਅਕਸਰ ਘਰਾਂ ਵਿੱਚ ਝਗੜੇ ਝੇੜੇ ਜਾਂ ਪਰਿਵਾਰਾਂ ਵਿੱਚ ਟੁੱਟ ਭੱਜ ਦੌਰਾਨ ਬਹੁਤ ਸਾਰੀਆਂ ਨੂੰਹਾਂ ਨੂੰ ਰਸੋਈਆਂ ਵਿੱਚ ਅੱਗ ਲੱਗ ਜਾਂਦੀ ਸੀ। ਉਸ ਦਾ ਵੱਡਾ ਬਹਾਨਾ ਇਹ ਕਿਹਾ ਜਾਂਦਾ ਸੀ ਕਿ ਸਟੋਵ ਫਟ ਗਿਆ, ਪਰ ਅੱਜ ਤੱਕ ਕੋਈ ਇਹ ਨਹੀਂ ਦੱਸ ਸਕਿਆ ਕਿ ਸਟੋਵ ਕਿਵੇਂ ਫਟਿਆ। ਇਹ ਇੱਕ ਸਾਡੀ ਸਮਾਜਿਕ ਦੁਵਿਧਾ ਜਾਂ ਦੁਖਦਾਈ ਪੱਖ ਹੈ। ਸਮਾਜ ਵਿੱਚ ਲੜਾਈਆਂ ਜਾਂ ਘਰਾਂ ਦੇ ਵਿੱਚ ਹੋਰ ਝਗੜਿਆਂ ਝੇੜਿਆਂ ਦੇ ਨਾਲ ਨਾਲ ਸਟੋਵ ਦੀਆਂ ਖਬਰਾਂ ਆਮ ਹੀ ਅਖਬਾਰਾਂ ਵਿੱਚ ਛਪਦੀਆਂ ਰਹਿੰਦੀਆਂ ਸੀ, ਪਰ ਅਚਾਨਕ ਇਹ ਸਭ ਕੁਝ ਖਤਮ ਹੋ ਗਿਆ। ਸਟੋਵ ਤੋਂ ਇਲਜ਼ਾਮ ਖਤਮ ਹੋ ਕੇ ਗੈਸ ਲੀਕ ਤੱਕ ਪਹੁੰਚ ਗਿਆ ਤੇ ਸਮਾਜਿਕ ਉਤਰਾਅ ਚੜ੍ਹਾਅ ਆਉਂਦੇ ਰਹੇ। ਸ਼ੁਕਰ ਹੈ ਕਿ ਸਮਾਂ ਬਦਲ ਗਿਆ, ਸਟੋਵ ਵੀ ਖਤਮ ਹੋ ਗਏ ਤੇ ਹੁਣ ਪਰਿਵਾਰਾਂ ਵਿੱਚ ਅੱਗੇ ਵਾਲੀ ਤਲਖੀ ਵੀ ਨਹੀਂ ਰਹੀ। ਸ਼ਾਇਦ ਉਹ ਤਲਖੀ ਦਾਜ ਦੇ ਲੋਭੀਆਂ ਦੀ ਸੀ, ਪਰ ਹੁਣ ਔਰਤਾਂ ਦੇ ਸੁਚੇਤ ਹੋਣ ਦੇ ਨਾਲ ਉਹ ਕੰਮ ਘੱਟ ਗਿਆ। ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਫਿਰ ਇਹੋ ਜਿਹੇ ਸਟੋਵ ਦੀ ਖੋਜ ਨਹੀਂ ਹੋਵੇਗੀ। ਧੰਨਵਾਦ ਜੀ।